Tarantaran ਦੇ ਵਿੱਚ ਆਮ ਆਦਮੀ ਪਾਰਟੀ ਦੇ ਸਰਪੰਚ ਵੱਲੋਂ ਮਾਰੇ ਗਏ ਸਬ ਇੰਸਪੈਕਟਰ ਦੇ ਮਸਲੇ ਦੇ ਵਿੱਚ ਹੁਣ ਜੋ ਆਮ ਆਦਮੀ ਪਾਰਟੀ ਦਾ ਭਗੌੜਾ ਸਰਪੰਚ ਆ, ਉਹ ਉੱਥੋਂ ਦੇ MLA ਦਾ ਕਰੀਬੀ ਦੱਸਿਆ ਜਾ ਰਿਹਾ। manik goyal ਉਸ ਦੀਆਂ ਫੋਟੋਆਂ ਕੱਢ ਕੇ ਲੈ ਕੇ ਆਏ ਨੇ ਤੇ ਮੇਰੇ ਨਾਲ ਨੇ, ਗੱਲਬਾਤ ਸ਼ੁਰੂ ਕਰਦੇ ਹਾਂ। ਮਾਨਕ, ਉਹ ਆਮ ਆਦਮੀ ਪਾਰਟੀ ਦਾ ਜੋ ਭਗੌੜਾ ਸਰਪੰਚ ਹੈ ਇਸ ਵੇਲੇ, ਜਿਸ ਨੇ ਕਤਲ ਕੀਤਾ ਪੰਜਾਬ ਪੁਲਿਸ ਦੇ ਇੱਕ ਸਬ ਇੰਸਪੈਕਟਰ ਦਾ, ਉਹ MLA ਦਾ ਕਰੀਬੀ ਦੱਸਿਆ ਜਾ ਰਿਹਾ।
ਦੇਖੋ ਗਗਨ, ਗੱਲ ਇਹ ਹੈ ਵੀ ਇਹ ਆਮ ਆਦਮੀ ਪਾਰਟੀ ਦਾ ਹੀ ਸਰਪੰਚ ਹੈਗਾ।
ਜੀ।
ਔਰ ਇਹ ਗੱਲ ਸਵੇਰ ਤੋਂ ਹੀ ਅਸੀਂ ਦੱਸੀ ਹੈ ਵੀ ਉਹਨਾਂ ਦੀ ਪਾਰਟੀ ਦਾ ਸਰਪੰਚ ਹੈ, ਗੁੰਡਾਗਰਦੀ ਕਰਦਾ ਸੀਗਾ। ਤੇ ਔਰ ਜਿਸ ਤਰੀਕੇ ਨਾਲ ਖਬਰਾਂ ਲੱਗੀਆਂ ਨੇ, ਖਬਰਾਂ ਦੀ ਜਿਹੜੀ ਜਾਣਕਾਰੀ ਉਹਦੇ ਚ ਸਾਫ਼ ਦੱਸਿਆ ਗਿਆ ਕਿ ਇਹ ਜਦੋਂ ਇਹ ਕਤਲ ਹੋਇਆ ਉਦੋਂ ਇੱਕ DSP Atul Soni ਤੇ ਨਾਲ ਹੋਰ ਇੱਕ ਇੰਸਪੈਕਟਰ ਲੋਕਲ ਤੇ ਨਾਲ ਪੁਲਿਸ ਪਾਰਟੀ ਮੌਕੇ ਤੇ ਮੌਜੂਦ ਸੀ।
ਜੀ। ਜੀ।
ਇਹ ਦੱਸਿਆ ਗਿਆ ਕਿ ਇਹਨੇ ਬੰਦੇ ਨੇ ਪਹਿਲਾਂ ਉੱਥੇ ਰੋੜੇ ਚਲਾਏ, ਉੱਥੇ ਬਹੁਤ ਸਾਰੇ ਪਰਿਵਾਰਾਂ ਦੇ ਸੱਟਾਂ ਵੱਜੀਆਂ, ਉਹਨਾਂ ਦੇ ਘਰਾਂ ਦੇ ਵਿੱਚ ਰੋੜੇ ਤੱਕ ਗਏ ਤੇ ਉਸ ਤੋਂ ਬਾਅਦ ਇੱਕ ਪੁਲਿਸ ਵਾਲੇ ਬੰਦੇ ਦੀ ਬਾਂਹ ਵੀ ਟੁੱਟੀ ਤੇ ਔਰ ਉਹਦਾ ਜਿਹੜਾ ਰਿਵਾਲਵਰ ਖੋਹ ਕੇ ASI ਦਾ, ਉਹ ਸੌਰੀ ਸਬ ਇੰਸਪੈਕਟਰ ਦਾ, ਚਰਨਜੀਤ ਸਿੰਘ ਦਾ, ਔਰ 3 ਗੋਲੀਆਂ ਚਲਾਈਆਂ ਗਈਆਂ। ਮੈਂ ਸਮਝਦਾ ਵੀ ਇਦੋਂ ਵੱਡੀ ਗੁੰਡਾਗਰਦੀ ਕੀ ਹੋਊਗੀ। ਔਰ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਜਿਹੜੇ ਸਰਪੰਚ ਨੇ ਜਾਂ ਇਹਨਾਂ ਦੇ ਵਰਕਰ ਨੇ, ਇਹਨਾਂ ਦਾ ਦਿਮਾਗ ਖਰਾਬ ਇੱਥੋਂ ਹੀ ਪਤਾ ਲੱਗਦਾ ਪਿਆ ਹੈਗਾ ਕਿ ਮੌਕੇ ਤੇ ਇੱਕ DSP ਮੌਜੂਦ ਸੀਗਾ ਤੇ ਉੱਥੇ ਇੱਕ ਇੰਸਪੈਕਟਰ ਮੌਜੂਦ ਸੀ, ਹੋਰ ਪੁਲਿਸ ਵਾਲੇ ਮੌਜੂਦ ਸੀ, ਉਹਨਾਂ ਦੀ ਮੌਜੂਦਗੀ 'ਚ ਇਹ ਕੰਮ ਕਿਵੇਂ ਕਰਤਾ?
ਜੀ।
ਵੈਸੇ ਤੇ ਮੈਂ ਸਮਝਦਾ ਵੀ DSP ਸਾਹਿਬ ਬੜੇ ਡੋਲੇ ਸ਼ੋਲੇ ਦਿਖਾਉਂਦੇ ਹੁੰਦੇ ਆ ਤੇ ਆਪਣਾ ਬੜਾ ਗੱਲਾਂ ਕਰਦੇ ਆ, ਤੇ ਉਦੋਂ ਕੀ ਹੋਇਆ ਮੈਨੂੰ ਗੱਲ ਨਹੀਂ ਸਮਝ ਆ ਰਹੀ। ਔਰ ਦੂਜੀ ਗੱਲ ਤੁਸੀਂ ਇਹ ਦੇਖੋ ਵੀ ਕਿਸ ਕਦਰ ਇਹ ਗੱਲ ਹੋਈ ਕਿ ਮਤਲਬ ਜਾਂ ਤਾਂ ਪੋਲੀਟੀਕਲ ਪ੍ਰੈਸ਼ਰ ਲਾ ਲਓ ਜਾਂ ਕਹਿ ਲਓ ਵੀ ਕਿੰਨੀ ਚੱਲਦੀ ਹੋਊ ਸਰਪੰਚ ਦੀ, ਵੀ ਮੌਕੇ ਤੋਂ ਫਰਾਰ ਵੀ ਹੋ ਗਿਆ।
ਜੀ।
ਮੈਂ ਇਹ ਜੀ ਇੰਨੀ ਹਨੇਰਗਰਦੀ ਕਦੇ ਨਹੀਂ ਦੇਖੀ। ਦੇਖੋ ਪੁਲਿਸ ਵਾਲੇ ਜੇ ਕੋਈ ਪੁਲਿਸ ਤੇ ਕੋਈ ਹਮਲਾ ਹੋ ਜੇ, ਗੱਲ ਹੋ ਜੇ, ਬਾਤ ਹੋ ਜੇ, ਤਾਂ ਪਹਿਲ ਦੇ ਆਧਾਰ ਤੇ ਇਹ ਐਕਸ਼ਨ ਲੈਂਦੇ ਆ ਔਰ ਕਾਰਵਾਈ ਕਰਦੇ ਆ। ਉਹ ਬੰਦਾ ਕਿੱਥੇ ਚਲਾ ਗਿਆ?
ਬਿਲਕੁਲ ਮਾਨਕ ਜੀ, ਦੂਜੀਆਂ ਸਟੇਟਾਂ ਦੇ ਵਿੱਚ ਜਾ ਕੇ ਐਨਕਾਊਂਟਰ ਹੁੰਦੇ ਰਹੇ ਗੈਂਗਸਟਰਾਂ ਦੇ।
ਹਾਂ, ਦੂਜੀਆਂ ਸਟੇਟਾਂ ਦੇ ਵਿੱਚ ਜਾ ਕੇ, ਔਰ ਮੌਕੇ ਤੇ ਜੇ ਕੋਈ ਬੰਦਾ ਉੱਥੇ ਹੈਗਾ ਤੇ ਉਹ ਕਿਵੇਂ ਉਹਨੇ ਗੋਲੀ ਚਲਾਤੀ, ਕਿਵੇਂ ਉਹਨੇ ਰਿਵਾਲਵਰ ਖੋਲਿਆ ਤੇ ਕਿਵੇਂ ਕਤਲ ਕਰਕੇ ਉਹ ਭੱਜ ਵੀ ਗਿਆ।
ਜੀ।
ਇਹ ਪਹਿਲੀ ਗੱਲ ਤੇ ਇਹਨਾਂ ਜਿਹੜੇ ਉੱਥੇ DSP ਤੇ ਇੰਸਪੈਕਟਰ ਸੀ ਇਹਨਾਂ ਤੋਂ ਪੁੱਛਗਿੱਛ ਹੋਣੀ ਚਾਹੀਦੀ ਹੈ। ਫਿਰ ਦੂਜੀ ਗੱਲ ਜਿਹੜੀ ਹੁਣ ਸਾਹਮਣੇ ਆਈ ਆ, ਫੋਟੋਆਂ ਪਾਈਆਂ ਨੇ ਲਾਲਪੁਰੇ ਦੀਆਂ, ਜਿਹੜਾ ਖਡੂਰ ਸਾਹਿਬ ਦਾ MLA ਆ, ਤੇ ਉਹ ਬੰਦੇ ਨਾਲ ਇਹ ਸਾਰਾ ਦਿਨ ਫਿਰਦਾ ਸੀਗਾ।
ਜੀ। ਜੀ। ਜੀ।
ਔਰ ਉਹ ਵੀ ਦੱਸਿਆ ਜਾਂਦਾ ਕਿ ਉਹਦੀ ਖੱਬੀ ਬਾਂਹ ਸੀ ਇਹ, ਤੇ ਇਹ ਜਿਹੜਾ ਹੈਗਾ ਇਹ ਜਿਹੜਾ ਇਹ ਸਰਪੰਚ ਸੀਗਾ, ਠੀਕ ਹੈ, ਉਹਦੇ ਨਾਲ ਸਾਰਾ ਦਿਨ ਰਹਿੰਦਾ ਸੀਗਾ ਤੇ ਉਹਦੇ ਪ੍ਰੈਸ਼ਰ ਕਰਕੇ ਹਜੇ ਤੱਕ ਪੁਲਿਸ ਨੇ FIR ਦੀ ਕਾਪੀ ਨਹੀਂ ਬਾਹਰ ਕੱਢੀ।
ਜੀ।
ਠੀਕ ਹੈ, ਇਹ ਹਨੇਰਗਰਦੀ ਹੈ। ਜਦੋਂ ਤੱਕ ਦੇਖੋ ਤੁਸੀਂ ਦੇਖੋ ਵੀ ਕਤਲ ਹੋ ਗਿਆ, ਸਾਰਾ ਕੁਝ ਹੋ ਗਿਆ, ਹਜੇ ਤੱਕ FIR ਦੀ ਕਾਪੀ ਨਹੀਂ ਆਈ ਔਰ ਭੱਜਣ ਦਿੱਤਾ ਗਿਆ। ਔਰ ਇਹ ਵੀ ਵਿੱਚੋਂ ਪਤਾ ਲੱਗਿਆ ਕਿ ਭੱਜਣ ਵੀ ਇਹ ਪ੍ਰੈਸ਼ਰ ਕਰਕੇ ਦਿੱਤਾ ਗਿਆ। ਹੁਣ ਜਦੋਂ ਤੁਹਾਡੇ ਸਾਥੀ ਨੂੰ ਗੋਲੀ ਮਾਰਤੀ, ਸਾਥੀ ਨੂੰ ਕਤਲ ਹੋ ਗਿਆ, ਜੇ ਕੋਈ ਹੋਰ ਗੱਲ ਹੈ ਤਾਂ ਹੋਰ ਦੱਸੋ।
ਜੀ।
ਪਰ ਮੈਂ ਸਮਝਦਾ ਲਾਅ ਐਂਡ ਆਰਡਰ ਜਿਹੜਾ ਹੈਗਾ ਉਹ ਕਿਤੇ ਨਾ ਕਿਤੇ ਪੋਲੀਟੀਕਲ ਪ੍ਰੈਸ਼ਰ ਕਰਕੇ ਔਰ ਪੁਲਿਸ ਦੀ ਮਿਲੀ ਭੁਗਤ ਜੀ ਜਿਹੜੀ ਕਰਦੇ ਆ ਨਾ ਇਹ ਰਾਜਨੀਤਿਕ ਪਾਰਟੀਆਂ ਦੇ ਨਾਲ ਜਾਂ ਜਿਹੜੀ ਸੱਤਾ ਧਿਰ ਹੁੰਦੀ ਹੈ, ਉਹ ਬੜੀ ਖਤਰਨਾਕ ਹੈ ਆਮ ਲੋਕਾਂ ਤੋਂ ਬਹੁਤ ਮਾੜੀ।
ਮਾਨਕ ਜੀ, ਇੱਥੇ ਪੁਲਿਸ ਦੀ ਕਾਰਗੁਜ਼ਾਰੀ ਤੇ ਵੀ ਸਵਾਲ ਨੇ। ਕੀ ਹੁਣ ਪੁਲਿਸ ਵੀ ਦੋ ਤਰੀਕਿਆਂ ਦੇ ਨਾਲ, ਪੁਲਿਸ ਵੀ ਦੋ ਤਰ੍ਹਾਂ ਦੀ ਹੋ ਗਈ ਜਾਂ ਪੁਲਿਸ ਦੇ ਵੀ ਦੋ ਪੱਖ ਨੇ? ਇੱਕ ਉਹ ਪੁਲਿਸ ਜਿਹੜੀ ਬਾਰਡਰ ਤੇ ਬੈਠੇ ਨਿਹੱਥੇ ਕਿਸਾਨਾਂ ਨੂੰ ਜਾ ਕੇ ਕਹਿੰਦੀ ਹੈ ਕਿ ਤੁਸੀਂ 300 ਅਸੀਂ 3000, ਤੇ ਦੂਜੇ ਪਾਸੇ ਉਹ ਪੁਲਿਸ ਜਿਨ੍ਹਾਂ ਦੇ ਮੁਲਾਜ਼ਮ ਨੂੰ ਸ਼ਰੇਆਮ ਗੋਲੀਆਂ ਮਾਰੀਆਂ ਗਈਆਂ, ਮਾਰ ਕੇ ਬੰਦੇ ਫਰਾਰ ਹੋ ਗਏ, ਤੇ ਦੂਜੇ ਪੁਲਿਸ ਮੁਲਾਜ਼ਮ ਮੂਕ ਦਰਸ਼ਕ ਬਣ ਕੇ ਖੜੇ ਦੇਖਦੇ ਰਹੇ। ਕੀ ਇਹ ਪੁਲਿਸ ਸਿਰਫ ਕਿਸਾਨਾਂ ਤੇ ਕਹਿਰ ਕਰਨ ਜੋਗੀ ਆ?
ਦੇਖੋ ਗੱਲ
ਕੀ ਇਹ ਪੁਲਿਸ ਕਿਸਾਨਾਂ ਦੇ ਧਰਨੇ ਰੋਕਣ ਜੋਗੀ ਆ, ਚੁਕਵਾਉਣ ਜੋਗੀ ਆ? ਕੀ ਇਹ ਪੁਲਿਸ ਬੇਰੁਜ਼ਗਾਰਾਂ ਨੂੰ, ਮੁਲਾਜ਼ਮਾਂ ਨੂੰ ਕੁੱਟਣ ਜੋਗੀ ਆ?
ਗਗਨ ਜੀ, ਪੁਲਿਸ ਜਿਹੜੀ ਹੈਗੀ ਇਸ ਟਾਈਮ ਤੇ ਉਹ ਸਰਕਾਰ ਦੇ ਜਿਹੜੇ ਪੋਲੀਟੀਕਲ ਲੋਕਾਂ ਦੀ ਪਿੱਠੂ ਬਣ ਚੁੱਕੀ ਹੈ।
ਹੂੰ
ਜਦੋਂ ਇਹ ਨੌਕਰੀ ਜੁਆਇਨ ਕਰਦੇ ਉਦੋਂ ਸੰਵਿਧਾਨ ਦੀ ਸਹੁੰ ਖਾਂਦੇ, ਨਾ ਕਿ ਆਹ ਲਾਲਪੁਰੇ ਵਰਗੇ ਜਿਹੜੇ ਆਹ ਲੀਡਰ ਨੇ ਜਾਂ ਕੋਈ ਹੋਰ ਨੇ, ਇਹਨਾਂ ਦੀ ਸਹੁੰ ਖਾਂਦੇ। ਇਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਸਾਨੇ ਕੰਮ ਲਾਅ ਐਂਡ ਆਰਡਰ ਤੇ ਕਨਸਟੀਟਿਊਸ਼ਨ ਦੇ ਹਿਸਾਬ ਨਾਲ ਕਰਨਾ ਹੈਗਾ। ਪਰ ਗੱਲ ਇਹ ਤੁਸੀਂ ਦੇਖੋ ਵੀ ਦੋਨੇ ਕੇਸਾਂ ਦੇ ਵਿੱਚ ਸੱਤਾ ਧਿਰ ਦੀ ਇਹ ਗੱਲ ਮੰਨਦੇ ਹੈਗੇ, ਚਾਹੇ ਉਹ ਕਿਸਾਨਾਂ ਤੇ ਲਾਠੀ ਚਾਰਜ ਕਰਨਾ ਹੈ, ਚਾਹੇ ਉਹ ਤੁਹਾਡੇ ਮੇਰੇ ਵਰਗੇ ਪੱਤਰਕਾਰ ਐਕਟਿਵਿਸਟਾਂ ਨੂੰ ਧਮਕੀ ਦੇਣੀ ਹੈ ਜਾਂ ਕੋਈ ਚੱਕਣਾ ਜਾਂ ਕੋਈ ਪਰਚੇ ਕਰਨੇ ਨੇ, ਚਾਹੇ ਉਹ ਗੱਲ ਜਿਹੜੀ ਹੈਗੀ ਆ ਜਿਹੜੇ ਦੋਸ਼ੀ ਨੂੰ ਭਜਾਉਣ ਵਾਲੀ ਗੱਲ ਹੈ।
ਜੀ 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 ਜੀ
ਹੁਣ ਇੰਨੀ ਪੁਲਿਸ ਪਾਰਟੀ ਮੌਜੂਦ ਹੋਵੇ, ਕਿਵੇਂ ਭਾਜੂ ਕੋਈ ਬੰਦਾ, ਉਹ ਵੀ ਫਾਇਰ ਕਰਕੇ, ਉਹ ਵੀ ਬੰਦਾ ਮਾਰ ਕੇ।
ਜੀ ਜੀ
ਇਹ ਸਭ ਇੱਥੋਂ ਸਾਬਤ ਹੁੰਦਾ ਵੀ ਜਿਹੜੇ ਇਹ ਰਲ ਮਿਲ ਕੇ ਚੱਲੇ ਆ। ਔਰ ਮੈਂ ਸਮਝਦਾ ਕਿ ਜਿਹੜੇ ਸਾਡੀ ਟੌਪ ਬਰਾਸ ਹੈਗੀ, ਟੌਪ ਸਾਡੇ ਜਿਹੜੇ ਇੰਚਾਰਜ ਨੇ DGP ਸਾਹਿਬ ਨੇਗੇ, ਹੈਗੇ ਤਾਂ ਖੈਰ ਉਹ ਵੀ ਸੱਤਾ ਧਿਰ ਦੇ, ਉਹਨਾਂ ਦੀ ਗੱਲ ਮੰਨ ਕੇ ਚੱਲਦੇ, ਪਰ ਘੱਟੋ ਘੱਟ ਮੈਂ ਸਮਝਦਾ ਵੀ ਜਦੋਂ ਤੁਸੀਂ ਇਹੋ ਜਿਹੀ ਕੋਈ ਗੱਲ ਹੋ ਜਾਂਦੀ ਹੈ ਇਹਦੇ 'ਚ ਤਾਂ ਤੁਸੀਂ ਐਕਸ਼ਨ ਕੋਈ ਲਓ।
ਜੀ
ਸਾਡੇ bhagwant mann ਜੀ ਨੇ ਜਮੀ ਸ਼ਰਮ ਲਾਤੀ, ਉਹਨਾਂ ਨੇ ਦੱਸਿਆ ਹੀ ਨਹੀਂ ਵੀ ਸਾਡੀ ਪਾਰਟੀ ਦਾ ਇਹ ਬੰਦਾ ਹੈਗਾ, ਸਾਡੀ ਪਾਰਟੀ ਦਾ ਸਰਪੰਚ ਹੈ ਜਾਂ ਸਾਡੀ ਪਾਰਟੀ ਦੇ ਜਿਹੜੇ MLA ਦਾ ਦੋਸਤ ਹੈਗਾ ਤੇ ਵੀ ਇਹਨੇ ਕਤਲ ਕਰਤਾ ਸਬ ਇੰਸਪੈਕਟਰ ਦਾ।
ਹੂੰ ਜੀ
ਉਹਨਾਂ ਨੇ ਬਸ ਸਬ ਇੰਸਪੈਕਟਰ ਦੀ ਫੋਟੋ ਪਾਈ ਵੀ ਬੰਦਾ ਸ਼ਹੀਦ ਹੋ ਗਿਆ ਤੇ ਅਸੀਂ ਇਹਨਾਂ ਨੂੰ ਜਿਹੜੀ ਬੀਮੇ ਦੀ ਰਕਮ ਦਿੰਦੇ ਹੈਗੇ।
ਹੂੰ ਮਤਲਬ ਆਪਣੇ ਸ਼ਬਦਾਂ ਦੇ ਵਿੱਚ ਜੇ ਗੱਲ ਕਰੀਏ, MLA ਤੋਂ ਜੇ ਗਾਂਹ ਚੱਲੀਏ, ਗੱਲ ਮੁੱਖ ਮੰਤਰੀ ਤੱਕ ਜਦੋਂ ਪਹੁੰਚਦੀ ਹੈ ਮਾਨਕ ਜੀ, ਤਾਂ ਮੁੱਖ ਮੰਤਰੀ ਸਿਰਫ ਆਪਣੇ ਸ਼ਬਦਾਂ ਦੇ ਵਿੱਚ ਸ਼ਹੀਦ ਦਾ ਦਰਜਾ ਦੇ ਦਿੰਦੇ ਨੇ ਫੇਸਬੁੱਕ ਤੇ, ਤੇ 2 ਕਰੋੜ ਦੀ ਜਿਹੜੀ ਰਾਸ਼ੀ ਆ ਉਹਦਾ ਐਲਾਨ ਕਰ ਦਿੰਦੇ ਨੇ, ਜਿਹੜੀ ਸੁਭਾਵਿਕ ਆ ਮਿਲਣੀ ਹੁੰਦੀ ਹੈ।
ਯਾਰ ਇਹ
ਪਰ ਮੁੱਖ ਮੰਤਰੀ ਸਾਹਿਬ ਇਹ ਨਹੀਂ ਦੱਸਦੇ ਕਿ ਕਤਲ ਕਿਉਂ ਹੋਇਆ, ਕਿਸ ਬੰਦੇ ਨੇ ਕੀਤਾ, ਦੋਸ਼ੀ ਬਾਰੇ ਇੱਕ ਸ਼ਬਦ ਨਹੀਂ ਲਿਖਿਆ ਜਾਂਦਾ ਕਿ ਉਹਨੂੰ ਕਦੋਂ ਫੜਿਆ ਜਾਵੇਗਾ, ਜਾਂ ਪੁਲਿਸ ਕਾਰਵਾਈ ਕਰ ਰਹੀ ਹੈ ਜਾਂ ਸਰਕਾਰ ਕੀ ਕਰ ਰਹੀ ਹੈ।
ਦੇਖੋ ਇਹੀ ਗੱਲ ਹੈ ਨਾ ਕਿ ਜਦੋਂ ਤਾਂ ਤੁਸੀਂ ਵੈਸੇ ਵਿਰੋਧੀ ਧਿਰਾਂ ਦੀ ਗੱਲ ਕਰਨੀ ਹੁੰਦੀ ਹੈ ਤਾਂ ਮੁੱਖ ਮੰਤਰੀ ਸਾਹਿਬ ਕੋਲ ਬੜੀਆਂ ਨਿੱਜੀ ਗੱਲਾਂ ਨੇਗੀਆਂ, ਠੀਕ ਹੈ। ਮੁੱਖ ਮੰਤਰੀ ਸਾਹਿਬ ਕਹਿ ਦਿੰਦੇ ਕਿ ਤੇ ਫਲਾਣੀ ਪਾਰਟੀ ਦੀ ਮੀਟਿੰਗ ਸੀ, ਸਾਨੂੰ ਇੰਟੈਲੀਜੈਂਸ ਦੀਆਂ ਫਲਾਣੀਆਂ ਗੱਲਾਂ ਪਤਾ ਲੱਗ ਗਈਆਂ, ਕਿਸੇ ਦੇ ਪਰਿਵਾਰ ਦੀਆਂ ਗੱਲਾਂ ਸੁਣਾਉਣ ਲੱਗ ਜਾਂਦੇ ਨੇ, ਕਿਸੇ ਦੇ ਬੱਚਿਆਂ ਦੀਆਂ ਗੱਲਾਂ ਸੁਣਾਉਣ ਲੱਗ ਜਾਂਦੇ ਨੇ, ਇਹਨਾਂ ਨੂੰ ਇੰਟਰਨਲ ਗੱਲਾਂ ਬੜੀਆਂ ਪਤਾ ਨੇ, ਕਹਿੰਦੇ ਮੇਰੇ ਕੋਲ ਇੰਟੈਲੀਜੈਂਸ ਹੈ।
ਹੂੰ ਹੂੰ
ਤੇ ਹੁਣ ਇੰਟੈਲੀਜੈਂਸ ਕਿੱਧਰ ਗਈ ਮੁੱਖ ਮੰਤਰੀ ਸਾਹਿਬ ਦੀ?
ਜੀ ਜੀ
ਉਹਨਾਂ ਨੂੰ ਪਤਾ ਨਹੀਂ ਲੱਗਿਆ ਵੀ ਇਹ ਆਮ ਆਦਮੀ ਪਾਰਟੀ ਦਾ ਜਿੱਤਿਆ ਹੋਇਆ ਸਰਪੰਚ ਹੈਗਾ? ਉਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਤੁਹਾਡੇ ਇਹ MLA ਦਾ ਜਿਹੜਾ ਖਡੂਰ ਸਾਹਿਬ ਦਾ MLA ਹੈਗਾ ਉਹਦਾ ਯਾਰ ਦੋਸਤ ਹੈਗਾ?
ਉਹਨੂੰ ਇਹ ਨਹੀਂ ਪਤਾ ਲੱਗਿਆ ਵੀ ਉਹੀ MLA ਹੈਗਾ ਵੀ ਜਿਹਨੇ ਪਹਿਲਾਂ ਤੋਂ ਇਹਦੇ ਸਾਲੇ ਤੋਂ ਜਿਹੜੀ ਨਜਾਇਜ਼ ਮਾਈਨਿੰਗ ਪੁਲਿਸ ਨੇ ਫੜੀ ਸੀਗੀ, ਉਦੋਂ ਵੀ ਇਹਨਾਂ ਨੇ ਸਸਪੈਂਡ ਕਰਾਇਆ ਸੀ, SSP suspend ਕਰਾਇਆ ਸੀਗਾ, ਟ੍ਰਾਂਸਫਰ ਕਰਾਈ ਸੀਗੀ।
ਜੀ ਜੀ ਜੀ
ਮਤਲਬ ਗੱਲ ਇਹੀ ਹੈ ਵੀ ਸਿਲੈਕਟਿਵ ਅਪਰੋਚ ਹੈਗੀ ਮੁੱਖ ਮੰਤਰੀ ਦੀ ਸਾਰੇ ਕੰਮ ਵਾਸਤੇ, ਕੋਈ ਜਿਹੜੀ ਹੈਗੀ ਹੈ ਪ੍ਰੋ ਪੀਪਲ ਅਪਰੋਚ ਨਹੀਂ ਹੈਗੀ। ਉਹਨਾਂ ਨੂੰ ਲੱਗਦਾ ਕਿ ਅਸੀਂ ਕੁਝ ਵੀ ਕਰੀਏ, ਜਿਹੜਾ ਬਹੁਤਾ ਮੀਡੀਆ ਅਸੀਂ ਜਿਹੜਾ ਖਰੀਦ ਰੱਖਿਆ ਹੈਗਾ, ਕੋਈ ਬੋਲਣ ਵਾਲਾ ਹੈ ਨਹੀਂਗਾ, ਜਿਹੜੇ ਲੋਕ ਬੋਲਦੇ ਵੈਸੇ ਡਰਾ ਲਏ ਜਾਂਦੇ ਆ। ਤੁਸੀਂ ਇਹ ਦੇਖਿਆ ਹੋਣਾ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਜਿਹੜਾ ਹੈਗਾ ਕੋਰਟਾਂ ਦੇ ਨੋਟਿਸ ਲੈ ਕੇ ਕਿਸ ਤਰੀਕੇ ਦੇ ਨਾਲ ਪੋਸਟਾਂ ਡਿਲੀਟ ਕਰਾਈਆਂ ਜਾਂਦੀਆਂ ਲੋਕਾਂ ਦੀਆਂ, ਜਾਂ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਡਰਾ ਕੇ ਚੁੱਪ ਕਰਾਇਆ ਜਾਂਦਾ।
ਜੀ
ਇਹ ਇੱਕ ਮੈਂ ਸਮਝਦਾ ਕਿ ਪੂਰੀ ਪੁਲਿਸ ਸਟੇਟ ਬਣ ਚੁੱਕੀ ਆ। ਔਰ ਇੱਥੇ ਜਿੱਦਾਂ ਤੁਸੀਂ ਦੇਖਿਆ ਹੋਣਾ ਕਿ ਇੱਕ ਤਰੀਕੇ ਦੇ ਨਾਲ ਬਿਲਕੁਲ ਸਹੀ ਗੱਲ ਹੈ ਕਿ ਅਸੀਂ ਆਪਣੀ ਦਾੜੀ ਸਿਰ ਸਾਰਾ ਕੁਝ ਪੁਲਿਸ ਨੂੰ ਆਪਦਾ ਫੜਾ ਦਿੱਤਾ, ਤੇ ਹੁਣ ਲੋਕਾਂ ਨੂੰ ਜੇ ਇਹ ਨਾ ਮੌਕੇ ਤੇ ਕੰਟਰੋਲ ਹੋਇਆ ਨਾ ਸਿਸਟਮ, ਹਜੇ ਲੀਡਰਾਂ ਨੂੰ ਸਵਾਦ ਆ ਰਿਹਾ ਇਹਨਾਂ ਗੱਲਾਂ ਦੇ ਵਿੱਚ। ਪਰ ਗਗਨ ਜੀ, ਇਹਨਾਂ ਨੂੰ ਇਹ ਗੱਲਾਂ ਸਮਝਣੀਆਂ ਚਾਹੀਦੀਆਂ ਵੀ ਸੱਤਾ ਸਾਰੀ ਉਮਰ ਥੋੜੀ ਰਹਿੰਦੀ ਹੁੰਦੀ ਹੈ।
ਜੀ ਜੀ।
ਤੁਸੀਂ ਅੱਜ ਲੋਕਾਂ ਨਾਲ ਧੱਕਾ ਕਰੋਗੇ, ਤੁਸੀਂ ਅੱਜ ਪੋਲੀਟੀਕਲ ਬੰਦਿਆਂ ਨੂੰ, ਦੂਜਿਆਂ ਨੂੰ, ਆਪੋਜੀਸ਼ਨ ਨੂੰ ਜਾਂ ਕੋਈ ਕੁਝ ਮੰਨਦੇ ਨਹੀਂ ਜਾਂ ਕੋਈ ਜਿੱਦਾਂ ਤੁਸੀਂ ਆਪਦੇ ਲੋਕਾਂ ਨੂੰ ਬਚਾ ਰਹੇ ਹੋ, ਪਰ ਸੱਤਾ ਵੀ ਤਾਂ ਬਦਲੂਗੀ, ਫਿਰ ਤੁਸੀਂ ਕੀ ਕਰੋਗੇ? ਫਿਰ ਦੂਜੀਆਂ ਪੋਲੀਟੀਕਲ ਪਾਰਟੀਆਂ ਤੁਹਾਡੇ ਨਾਲ ਬਦਲਾ ਲੈਣਗੀਆਂ। ਲੋਕ ਤਾਂ ਅੱਕੇ ਪਏ ਨੇਗੇ। ਤੁਸੀਂ ਲੋਕਾਂ ਦੇ ਡਾਂਗ ਭਰਾਤੀ, ਉੱਥੇ ਕਿਸਾਨਾਂ ਤੇ ਵੀ ਡਾਂਗ ਭਰਾਤੀ, ਰੋਜ਼ ਪੁਲਿਸ ਵੀ ਡਾਂਗ ਭਰਾਉਂਦੀ ਹੈ ਤੁਹਾਡੀ, ਤੇ ਸਾਰਾ ਕੁਝ ਚੱਲੀ ਜਾਂਦਾ ਹੈਗਾ। ਤੇ ਹੁਣ ਲੋਕਾਂ ਕੋਲ ਇੱਕੋ ਹੀ ਡਾਂਗ ਰਹਿ ਗਈ, ਉਹ ਵੋਟ ਵਾਲੀ ਡਾਂਗ ਹੈ। ਮੈਂ ਕਹਿੰਦਾ ਵੀ 27 ਦੇ ਵਿੱਚ ਦੇਖੋ ਚੱਲਦੀ ਉਹ ਕਿਵੇਂ।
ਮੰਨ ਕੇ ਜੇ ਇਸ ਗੱਲ ਨੂੰ ਮੈਂ ਪੋਲਿਟਿਕਸ ਤੋਂ ਪਾਸੇ ਰੱਖਾਂ, ਪਰ ਦੇਖੋ ਇੱਕ ਪਾਸੇ ਇੱਕ ਕਿਸੇ ਪੋਲੀਟੀਕਲ ਪਾਰਟੀ ਦੇ ਕਾਮ ਜੇ ਵਰਕਰ ਦੀ ਗੁੰਡਾਗਰਦੀ, ਪੁਲਿਸ ਵੱਡੇ ਪੁਲਿਸ ਦੇ ਅਧਿਕਾਰੀਆਂ ਦੇ ਸਾਹਮਣੇ ਇੱਕ ਪੁਲਿਸ ਦੇ ਸਬ ਇੰਸਪੈਕਟਰ ਨੂੰ ਗੋਲੀਆਂ ਮਾਰ ਕੇ ਫਰਾਰ ਹੋ ਜਾਣਾ ਤੇ 24 ਘੰਟਿਆਂ ਬਾਅਦ ਲਗਭਗ ਪੁਲਿਸ ਦੇ ਹੱਥ ਖਾਲੀ ਹੋਣੇ, ਕੀ ਉਹ ਪੁਲਿਸ ਮੁਲਾਜ਼ਮ ਜਿਹੜੀ ਚੰਗੀ ਪੁਲਿਸ ਆ, ਜਿਹੜੇ ਚੰਗੇ ਮੁਲਾਜ਼ਮ ਨੇ, ਇੱਛਾ ਸ਼ਕਤੀ ਦੇ ਨਾਲ ਚੰਗੀ ਦੇ ਨਾਲ ਕੰਮ ਕਰਨੀ ਚਾਹੁੰਦੇ ਨੇ, ਕਿ ਉਹਨਾਂ ਪੁਲਿਸ ਮੁਲਾਜ਼ਮਾਂ ਦਾ ਮੋਰਲ ਨਹੀਂ ਡਾਊਨ ਹੋਏਗਾ?
ਦੇਖੋ, ਪੁਲਿਸ ਜਿਹੜੀ ਫੋਰਸ ਹੈ ਨਾ, ਸਾਰੀ ਮਾੜੀ ਨਹੀਂ ਹੈਗੀ। ਸਾਡੀ ਪੁਲਿਸ ਫੋਰਸ ਬਹੁਤ ਚੰਗੀ ਫੋਰਸ ਵੀ ਹੈਗੀ ਹੈ ਵਿੱਚ, ਜਿਹੜੇ ਸਾਨੂੰ ਸਿਕਿਉਰ ਰੱਖਦੇ ਨੇ, ਜਿਨ੍ਹਾਂ ਨੇ ਬਹੁਤ ਕਾਲੇ ਟਾਈਮ ਵੇਲੇ ਵੀ ਲੜਾਈ ਲੜੀ ਹੈ ਜਾਂ ਜਿਨ੍ਹਾਂ ਨੇ ਬਹੁਤ ਸਾਰੀਆਂ ਲੜਾਈਆਂ ਲੜੀਆਂ ਨੇ, ਪੰਜਾਬ ਦੇ ਲੋਕਾਂ ਨੂੰ ਬਚਾਇਆ ਵੀ ਹੈ। ਪਰ ਵਿੱਚੋਂ ਜਿਹੜੇ ਮਾੜੇ ਬੰਦੇ ਨੇ ਉਹਨਾਂ ਕਰਕੇ ਸਾਰੀ ਇਮੇਜ ਖਰਾਬ ਹੁੰਦੀ ਹੈ ਇਹਨਾਂ ਦੀ।
ਜੀ
ਹੁਣ ਜੇ ਇਹ ਬੰਦਾ ਮਰਿਆ, ਇਹ ਕੀ ਕਰਨ ਗਿਆ ਸੀ? ਇਹ ਲੜਾਈ ਦੇ ਵਿੱਚ ਉੱਥੇ ਫੈਸਲਾ ਕਰਾਉਣ ਹੀ ਗਿਆ ਸੀਗਾ। ਇਹਨੇ ਕੋਈ ਉੱਥੇ ਜੇ ਕੋਈ ਰੋੜੇ ਚੱਲਦੇ ਸੀ, ਸਰਪੰਚ ਗੁੰਡਾਗਰਦੀ ਕਰ ਰਿਹਾ ਸੀ ਉੱਥੇ, ਇਹਦਾ ਕੀ ਉੱਥੇ ਕੋਈ ਪਰਸਨਲ ਇੰਟਰਸਟ ਥੋੜੀ ਸੀਗਾ।
ਬਿਲਕੁਲ, ਪੁਲਿਸ ਆਪਣੀ ਡਿਊਟੀ ਕਰ ਰਹੀ ਸੀ, ਪੁਲਿਸ ਆਪਣੀ ਡਿਊਟੀ ਕਰ ਰਹੀ ਸੀ ਜੋ ਬਣਦੀ ਹੈ। ਬਿਲਕੁਲ
ਔਰ ਇਹ ਵਿਚਾਰਾ ਉੱਥੇ ਮਰ ਗਿਆ, ਇਹਦੇ ਪਰਿਵਾਰ ਵੀ, ਜਵਾਕ ਵੀ ਹੋਣਾ, ਪਰਿਵਾਰ ਵੀ ਹੋਣਾ, ਇਹਦੀ ਵਿਚਾਰੇ ਦੀ ਕੀ ਗਲਤੀ ਸੀਗੀ?
ਜੀ
ਕੀ ਇਹ ਡਿਜ਼ਰਵ ਕਰਦਾ ਸੀ ਇਹੋ ਜਿਹੀ ਥਾਂ ਤੇ ਮਰਨਾ ਜਾਂ ਇਹੋ ਜਿਹੀ ਗੱਲ ਕਰਕੇ ਮਰਨਾ? ਬਿਲਕੁਲ ਨਹੀਂ।
ਜੀ
ਔਰ ਸਭ ਤੋਂ ਵੱਡੀ ਗੱਲ ਹੈ ਵੀ ਜਿਹੜੇ ਦਾ ਮਹਿਕਮਾ ਇਹ ਉੱਥੇ ਇਹੋ ਜਿਹੀ ਲੜਾਈ ਦੇ ਵਿੱਚ, ਪੱਥਰਾਂ ਦੇ ਵਿੱਚ ਚੱਲਦਿਆਂ ਦੇ ਵਿੱਚ, ਉੱਥੇ ਉਹਨਾਂ ਕੋਲੇ ਕੋਈ ਹਥਿਆਰ ਵੀ ਹੋਣੇ, ਪਿੰਡ ਦੇ ਵਿੱਚ ਖੜੇ ਸੀ ਉਹ, ਇਹ ਇਸੇ ਸਿਰ ਤੇ ਗਿਆ ਸੀ ਕਿ ਸਾਡਾ DSP, ਸਾਡਾ ਇੰਸਪੈਕਟਰ, ਸਾਡਾ SHO, ਸਾਡੀ ਪੁਲਿਸ ਪਾਰਟੀ ਨਾਲ ਹੈ ਕਿ ਮੈਂ ਉਹਨਾਂ ਦੇ ਸਹਾਰੇ ਜਾ ਰਿਹਾ ਹੈਗਾ। ਇਹਨੂੰ ਕੀ ਪਤਾ ਸੀਗਾ ਵੀ ਉੱਥੇ ਕਿਸੇ ਨੇ ਇਹਦਾ ਹੀ ਹਥਿਆਰ ਖੋਹ ਕੇ ਮਾਰ ਦੇਣਾ ਔਰ ਉਸ ਨੂੰ ਭਜਾ ਦੇਣਾ ਔਰ ਕਿਸੇ ਨੇ ਕੁਝ ਕਰਨਾ ਹੀ ਨਹੀਂਗਾ।
ਜੀ
ਮਤਲਬ ਦੇਖੋ, ਗੱਲ ਇਹ ਹੈ ਵੀ ਪੁਲਿਸ ਦਾ ਮੋਰਾਲ ਤਾਂ ਡਾਊਨ ਹੁੰਦਾ ਹੀ ਹੈ।
ਜੀ।
ਪਹਿਲਾਂ ਆਪਣੀ ਪੰਜਾਬ ਪੁਲਿਸ ਦਾ ਮੋਰਾਲ ਬੜਾ ਡਾਊਨ ਹੈ, ਬੜੇ ਕੇਸਾਂ ਦੇ ਵਿੱਚ ਇਹਨਾਂ ਦੇ ਨਾਲ ਨਹੀਂ ਖੜਿਆ ਜਾਂਦਾ। ਜਿੱਥੇ ਕੋਈ ਚੰਗਾ ਕੰਮ ਕਰਦਾ ਹੈ, ਕੋਈ ਚੰਗਾ ਕੰਮ ਕਰਦਾ, ਇੱਕ ਪੋਲੀਟੀਕਲ ਲੀਡਰ ਦਾ ਫੋਨ ਆ ਜਾਂਦਾ, ਉਹ ਵਿਚਾਰੇ ਨੂੰ ਸਸਪੈਂਡ ਹੋ ਜਾਂਦਾ ਜਾਂ ਕੋਈ ਬਦਲੀ ਕਰ ਦਿੱਤੀ ਜਾਂਦੀ ਆ। ਦੇਖੋ, ਇਹ ਲੌਂਗ ਟਰਮ ਵਾਸਤੇ ਬੜਾ ਖਤਰਨਾਕ ਹੈ, ਕਿਉਂਕਿ ਜਦੋਂ ਕਿਤੇ ਲੋੜ ਹੁੰਦੀ ਹੈ, ਐਕਸ਼ਨ ਦੀ ਲੋੜ ਹੁੰਦੀ ਹੈ, ਜਦੋਂ ਕਿਤੇ ਸਖਤ ਐਕਸ਼ਨ ਦੀ ਲੋੜ ਹੁੰਦੀ ਹੈ ਜਾਂ ਜਦੋਂ ਕਿਤੇ ਕੋਈ ਵਧੀਕੀ ਹੁੰਦੀ ਹੈ, ਉਦੋਂ ਪੁਲਿਸ ਜਿਹੜੀ ਹੈਗੀ ਹੈ ਨਾ, ਉਦੋਂ ਐਕਸ਼ਨ ਲੈਣਾ ਹੁੰਦਾ ਪੁਲਿਸ ਨੇ। ਉਦੋਂ ਜਦੋਂ ਮੋਰਾਲ ਡਾਊਨ ਹੋਵੇ ਫਿਰ ਉਹ ਲੈ ਨਹੀਂ ਪਾਉਂਦੇ। ਇਹੀ ਚੱਕਰ ਹੈ ਕਿ bhagwant mann ਜੀ ਨੂੰ, ਹੁਣ ਮੈਂ ਸਮਝਦਾ DGP ਸਾਹਿਬ ਨੂੰ ਤੇ bhagwant mann ਜੀ ਨੂੰ ਇਹ ਤੇ ਇੱਕ ਐਗਜ਼ੈਂਪਲਰੀ ਐਕਸ਼ਨ ਲੈਣਾ ਚਾਹੀਦਾ। ਪਹਿਲੀ ਗੱਲ ਤੇ ਇਹ ਚੀਜ਼ ਨੂੰ ਅਕਾਊਂਟੇਬਲ ਹੋਣੇ ਚਾਹੀਦੇ ਪੁਲਿਸ ਵਾਲੇ ਵੀ ਉੱਥੇ ਕਿਉਂ ਉਹ ਭੱਜ ਕਿਵੇਂ ਗਿਆ, ਦੂਜੀ ਗੱਲ ਉੱਥੇ ਮਾਰ ਕਿਵੇਂ ਦਿੱਤਾ।
ਜੀ।
ਤੀਸਰੀ ਗੱਲ ਇਹ ਕਿ ਜਿਹੜੇ ਤੁਹਾਡੇ ਆਮ ਆਦਮੀ ਪਾਰਟੀ ਦੇ ਗੁੰਡੇ ਜੇ ਤੁਸੀਂ ਇਕੱਠੇ ਕਰਕੇ ਸਰਪੰਚ ਬਣਾਏ ਆ, ਇੱਕ ਪਹਿਲਾਂ ਫੜਿਆ ਗਿਆ ਨਸ਼ੇ ਨਾਲ ਤੇ ਇੱਕ ਆ ਹੁਣ, ਤੇ ਇੱਕ ਰੋਜ਼ ਤੁਹਾਡਾ ਨਵੇਂ ਤੋਂ ਨਵਾਂ ਕੋਈ ਚੜ੍ਹਦਾ ਚੰਦ ਆਉਂਦਾ ਸਾਹਮਣੇ।
ਜੀ। ਜੀ।
ਇਹਨਾਂ ਨੂੰ ਯਾਰ ਕੰਟਰੋਲ ਤੇ ਕਰੋ। ਠੀਕ ਹੈ, ਤੁਸੀਂ ਧੱਕੇ ਨਾਲ ਲੋਕਾਂ ਦੇ ਕਾਗਜ਼ ਪਾੜ ਕੇ, ਲੋਕਾਂ ਨੂੰ ਚੱਕ ਕੇ, ਵਿਰੋਧੀ ਪਾਰਟੀਆਂ ਦੇ ਕਾਗਜ਼ ਰੱਦ ਕਰਾ ਕੇ ਬਣਾ ਤੇ ਦਿੱਤੇ ਗੁੰਡੇ ਜਿਹੇ, ਤੇ ਜਿਹੜੇ ਕੋਈ ਇਹਨਾਂ ਨੂੰ ਮਾੜਾ ਮੋਟਾ ਕੰਟਰੋਲ ਕਰੋ, ਨੱਥ ਪਾਓ ਇਹਨਾਂ ਨੂੰ, ਮਾੜੀ ਮੋਟੀ ਸਖਤੀ ਕਰੋ ਕੋਈ ਲੋਕਾਂ ਨੇ। ਯਾਰ ਲੋਕਾਂ ਨੂੰ ਮਾਰਨਾ ਥੋੜੀ ਹੈ, ਤੁਸੀਂ ਇਹ ਜਮੀ ਗੁੰਡਾਗਰਦੀ ਕਰ ਰੱਖੀ ਆ।
ਜੀ ਜੀ, ਸ਼ੁਕਰੀਆ ਮਾਨਕ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਅੱਖਰ ਦੇ ਨਾਲ ਜੁੜੇ।
Thank you.